लगता है। रूटीन है, चाहे सुबह के 4 बज रहे हो, जब मम्मी कत्तक में कुटिया जाती थी सुबह।
ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਲੋ ਜੀ, ਅੱਜ ਆਪਾਂ ਤੁਹਾਡੇ ਨਾਲ ਲੈ ਕੇ ਆਏ ਹਾਂ ਸਭ ਤੋਂ ਵਧੀਆ ਪਸ਼ਮੀਨਾ ਤੇ ਟੀਸਟਾ ਦਾ ਪਸ਼ਮੀਨਾ, ਜਿਹੜਾ ਇੰਨਾ ਪਿਓਰ ਦਾ ਪਸ਼ਮੀਨਾ, ਜਿਵੇਂ ਕਿ ਸਲਵਾਰਾਂ ਦਾ ਫੈਬਰਿਕ ਹੁੰਦਾ ਨਾ, ਸੌਰੀ, ਸ਼ਾਲਾਂ ਦਾ ਫੈਬਰਿਕ ਹੁੰਦਾ ਪਤਲੇ ਵਾਲਾ, ਉਦਾਂ ਦਾ ਹੀ ਸੂਟਾਂ ਦਾ ਜੀ। ਬਿਲਕੁਲ ਦੇਖੋ, ਲਾਈਟ weight ਦਾ ਪਸ਼ਮੀਨਾ, ਇੰਨੇ ਲਾਈਟ weight ਦੇ ਸੂਟ ਆ, ਪਰ ਹੈ ਪਿਓਰ ਦੇ ਸੂਟ ਆ, ਹੈ ਪਸ਼ਮੀਨੇ ਦੇ ਆ ਤੇ ਵਧੀਆ ਵਾਲਾ ਪਸ਼ਮੀਨਾ। ਇਹਦੇ ਤੁਸੀਂ ਹੁਣ ਨਾ ਮੈਂ ਤੁਹਾਡੇ ਨਾਲ ਨਾ ਇੰਨੇ ਕੁ ਜ਼ਿਆਦਾ ਕਲਰ ਸ਼ੇਅਰ ਕਰੂੰਗੀ। ਸਭ ਤੋਂ ਪਹਿਲਾਂ ਤਾਂ ਜੋ ਜੋ ਘਰ ਆ ਗਿਆ, ਜਿਨ੍ਹਾਂ ਤੇ ਕਰਵਾਉਣਾ ਆਪਾਂ ਨੇ ਵਰਕ, ਇਹ ਆਪਾਂ ਨੂੰ ਆਇਆ ਹੋਇਆ ਬਾਹਰੋਂ ਆਰਡਰ ਜੀ, ਤੇ ਇਹ ਜਾਣਗੇ ਸੂਟ ਜੀ ਆਪਣੇ ਕੈਨੇਡਾ ਦੇ ਵਿੱਚ। ਤੇ ਕੈਨੇਡਾ ਤੋਂ ਆਰਡਰ ਆਇਆ ਜੀ, ਉਹਨਾਂ ਦੀ ਫੈਮਿਲੀ ਤੋਂ ਸੂਟਾਂ ਦੇ ਉੱਪਰ ਵਰਕ ਕਰਵਾਉਣਾ। ਜੇ ਕਿਸੇ ਨੇ ਸੇਮ ਇਹਦੇ 'ਚ ਹੀ ਲੈਣੇ ਆ ਨਾ, ਤਾਂ ਮੈਨੂੰ ਜਲਦੀ ਤੋਂ ਜਲਦੀ ਆਰਡਰ ਦੇ ਦਿਓ ਤੇ ਆਪਾਂ ਉਹਨਾਂ ਹੋਰ ਭੈਣਾਂ ਦੇ ਜਿਨ੍ਹਾਂ ਜਿਨ੍ਹਾਂ ਨੇ ਵੀ ਆਰਡਰ ਦੇਣਾ ਤੇ ਜਲਦੀ ਜਲਦੀ ਫਿਰ ਵਰਕ ਵਾਸਤੇ ਉਹਨਾਂ ਦੇ ਵੀ ਸੂਟ ਦੇ ਕੇ ਆਵਾਂਗੇ, ਠੀਕ ਹੈ ਨਾ ਜੀ। ਮੈਂ ਤੁਹਾਨੂੰ ਇਹਦੇ ਹੋਰ ਵੀ ਦਿਖਾ ਦੂੰਗੀ ਕਲਰ ਸਾਰੇ ਤੇ ਬੋਲ ਕੇ ਵੀਡੀਓ ਦੇ ਵਿੱਚ ਸਾਰਾ ਕੁਝ ਦੱਸੂੰਗੀ, ਠੀਕ ਹੈ। ਸਭ ਤੋਂ ਪਹਿਲਾਂ ਹੁਣ ਜੋ ਘਰ ਆ ਗਿਆ ਉਹ ਮੈਂ ਤੁਹਾਨੂੰ ਦਿਖਾਨੀ ਆ। 5-5 ਮੀਟਰ ਰਹਿਣਗੇ ਜੀ ਸੂਟ, ਟੀਸਟਾ ਦੇ ਹੈ ਜੀ ਪਸ਼ਮੀਨਾ। ਇਹ ਹੈਗਾ ਜੀ ਬਹੁਤ ਸੋਹਣਾ ਕਲਰ, ਬਿਲਕੁਲ ਜਿਹੜਾ ਹਲਕਾ ਤੋਤੀਆ ਜਿਹਾ ਗ੍ਰੀਨ ਕਹਿ ਦਿੰਦੇ ਆ, ਨਹੀਂ ਸੌਰੀ, ਮਹਿੰਦੀ ਗ੍ਰੀਨ। ਤੁਸੀਂ ਕਹੋਗੇ ਵੀ ਹਰ ਗੱਲ 'ਚ ਸੌਰੀ ਕਹਿ ਕੇ ਫਿਰ ਇਹ ਕਹਿ ਦੇ ਕਿ ਦੂਸਰਾ ਕਲਰ। ਬਈ ਮੈਂ ਤੁਹਾਨੂੰ ਦੱਸਦੀ ਹਾਂ ਜੀ, ਕਲਰ ਇੰਨੇ ਆ, ਇੰਨੇ ਕਲਰ ਆ ਨਾ ਪਸ਼ਮੀਨੇ ਦੇ ਵਿੱਚ। ਇੱਕ ਤਾਂ ਜਿਹੜਾ ਆਮ ਆਂਦਾ ਜੀ ਰਾਮ ਟੈਕਸ ਦਾ ਪਸ਼ਮੀਨਾ, ਉਹ ਵੀ ਹੈਗਾ ਜੀ ਆਪਣੇ ਕੋਲ, ਉਹਦਾ ਵੀ ਇੱਕ ਦੋ ਸੂਟ ਆਇਆ ਪਿਆ ਤੇ ਉਹ ਮੈਂ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਦਿਖਾਉਂਗੀ, ਠੀਕ ਹੈ ਜੀ। ਉਹ ਕਿਸੇ ਵਾਸਤੇ ਨਹੀਂ ਲਿਆਂਦਾ ਹੋਇਆ ਹੈਗਾ, ਉਹ ਆਪਾਂ ਨੇ ਆਪ ਨੂੰ ਹੀ ਆਪਣੇ ਘਰ 'ਚ ਨਾ ਕਿਸੇ ਨੂੰ ਫੈਮਿਲੀ 'ਚ ਹੀ ਚਾਹੀਦਾ ਤੇ ਉਹ ਵੀ ਮੈਂ ਤੁਹਾਡੇ ਨਾਲ ਦਿਖਾਉਂਗੀ। ਉਹ ਹੈਵੀ ਹੁੰਦਾ ਕੱਪੜਾ, ਉਹ ਹੈਗਾ ਜੀ ਰਾਮ ਟੈਕਸ ਦਾ ਤੇ ਇਹ ਹੈਗਾ ਟੀਸਟਾ ਦਾ। ਤੇ ਇਹਦੇ ਵਿੱਚ ਵੀ ਇੰਨੇ ਕੁ ਜ਼ਿਆਦਾ ਕਲਰ ਨੇ, ਸਮਝ ਹੀ ਨਹੀਂ ਆਉਂਦੀ ਕਿ ਕਿਹੜੇ ਕਲਰ ਦਾ ਕਿਆ ਨਾਮ ਹੈ, ਕਿਹੜੇ ਕਲਰ ਦਾ ਕਿਆ ਨਾਮ ਹੈ। ਬੰਦੇ ਨੂੰ ਪਾਗਲ ਹੋਣ ਵਾਲੀ ਗੱਲ ਹੈ। ਵੀਰ ਜੀ ਖੁਦ ਕਹਿੰਦੇ ਨੇ, ਜਿਹੜਾ ਕੱਪੜੇ ਦੇ ਇੰਨਾ ਵਪਾਰ ਕਹਿੰਦੇ ਨੇ, ਕਹਿੰਦੇ ਮੋਨਿਕਾ ਜੀ ਇੰਨਾ ਕੱਪੜਾ, ਇੰਨਾ ਕੱਪੜਾ, ਕਹਿੰਦੇ ਬਾਜੇ ਵਕਤ ਤਾਂ ਨਾ ਰੋਟੀ ਖਾਂਦੇ ਖਾਂਦੇ ਵੀ ਅੱਛਾ ਅੱਜ ਇਹ ਕੱਪੜਾ ਆਇਆ, ਅੱਜ ਇਹ ਕੱਪੜਾ ਆਇਆ, ਕਹਿੰਦੇ ਖੁਦ ਦਾ ਦਿਮਾਗ ਖਰਾਬ ਹੋ ਜਾਂਦਾ। ਅੱਗੇ ਅੱਜ ਦੇ ਨਹੀਂ ਕੰਮ ਕਰ ਰਹੇ ਹੈਗੇ। ਕਿਸੇ ਸਮੇਂ ਦੇ ਵਿੱਚ ਸਾਡੇ ਕਹਿੰਦੇ ਵੀ ਬਜ਼ੁਰਗਾਂ ਨੇ ਰੇਹੜੀਆਂ ਲਾਈਆਂ ਕੱਪੜੇ ਦੀਆਂ, ਮੰਜਿਆਂ ਤੇ ਕੱਪੜਾ ਰੱਖ ਰੱਖ ਵੇਚਿਆ, ਕਿਤੇ ਸਾਈਕਲਾਂ ਤੇ ਵੇਚ ਵੇਚ ਆਇਆ ਪਿੰਡਾਂ ਦੇ ਵਿੱਚ। ਤਾਂ ਚਲੋ ਅੱਜ ਬੜੇ ਬੜੇ ਵਪਾਰੀ ਬਣ ਗਏ, ਬੜੇ ਬੜੇ ਸ਼ੋਰੂਮ ਖੁੱਲ ਗਏ। ਉਦੋਂ ਇਕੁਅਲ ਕੱਪੜਾ ਹੁੰਦਾ ਸੀ। ਹੁਣ ਜਿਹਨੂੰ ਆਪਾਂ ਪਸ਼ਮੀਨਾ ਕਹਿੰਦੇ ਆ, ਅੱਗੇ ਨੂੰ ਸਪਨ ਕਹਿੰਦੇ ਹੁੰਦੇ ਸੀ, ਇਦੋਂ ਥੋੜਾ ਜਿਹਾ ਕੁ ਮੋਟਾ ਹੁੰਦਾ ਸੀ। ਹੁਣ ਇੰਨੀ ਨਾਮ ਆ ਗਏ, ਕਰਸ਼ਾਂ ਫਰਸ਼ਾਂ, ਪਤਾ ਨਹੀਂ ਨਾ ਜਾਣੇ। ਇੱਕ ਨਾ ਹੋਰ ਆਈ ਆ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ।
ਪਰ ਇਹ ਵੀਡੀਓ ਦੇ ਵਿੱਚ ਨਾ ਮੈਂ ਤੁਹਾਡੇ ਨਾਲ ਜੋ ਆ ਦਿਖਾਵਾਂਗੀ, ਉਹੀ ਅੱਜ ਗੱਲ ਕਰਦੀ ਆ। ਇੱਕ ਤਾਂ ਦਿਖਾਵਾਂਗੇ ਤੁਹਾਨੂੰ ਟੀਸਟਾ ਦਾ ਪਸ਼ਮੀਨਾ, ਇੱਕ ਦਿਖਾਵਾਂਗੇ ਤੁਹਾਨੂੰ ਪਿਓਰ ਪਸ਼ਮੀਨਾ, ਇਟਾਲੀਅਨ ਪਸ਼ਮੀਨਾ। ਉਹਦੇ 'ਚ ਜਿਹੜਾ ਇਟਾਲੀਅਨ ਪਸ਼ਮੀਨਾ ਨਾ, ਉਹਦਾ ਹਿਸਾਬ ਹੈਗਾ, ਆਪਾਂ ਉਸ ਸੂਟ ਨੂੰ ਵਿਆਹ ਸ਼ਾਦੀ 'ਚ ਵੀ ਪਾ ਸਕਦੇ ਆ, ਇਹਨੂੰ ਵੀ ਪਾ ਸਕਦੇ ਆ ਜੀ। ਜ਼ਰੂਰੀ ਨਹੀਂ ਹੈਗਾ ਵੀ ਮਹਿੰਗੇ ਕੱਪੜੇ ਵੱਲ ਹੀ ਭੱਜੋ। ਮਹਿੰਗੇ ਨਾਲੋਂ ਤਾਂ ਨਾ ਬੰਦਾ 10 ਸਮਾ ਲਵੇ, ਇਹੋ ਜਿਹਾ ਸਮਾ ਲਵੇ, ਉਹਦੀ ਵਜ਼ਾਕਤ ਵੀ ਵਧੀਆ ਹੋਵੇ, ਉਹ ਜਚੇ ਵੀ, ਤੇ ਅਸੀਂ ਉਹਨੂੰ ਨਾ ਦੋ ਜਗ੍ਹਾ ਪਾ ਸਕਦੇ ਆ। ਅਸੀਂ ਇਸ ਸੂਟ ਨੂੰ ਨਾ ਵਰਕ ਵਗੈਰਾ ਕਰਵਾ ਕੇ, ਸੋਹਣਾ ਬਣਵਾ ਕੇ, ਸੋਹਣੀ ਸਟਿਚਿੰਗ ਕਰਵਾ ਕੇ ਵਿਆਹ ਸ਼ਾਦੀ ਦੇ ਵਿੱਚ ਵੀ ਚਲੋ, ਜਿਵੇਂ ਕਿ ਇੱਕ ਵੱਡਾ ਫੰਕਸ਼ਨ ਹੁੰਦਾ, ਉਸ 'ਚ ਪਾ ਸਕਦੇ ਆ, ਠੀਕ ਹੈ ਜੀ। ਤੇ ਜਿਵੇਂ ਫਿਰ ਅਸੀਂ ਅਖੰਡ ਪਾਠ ਕਰਵਾਉਂਦੇ ਆ, ਉਸ 'ਚ ਪਾ ਸਕਦੇ ਹਾਂ। ਅਸੀਂ ਗੁਰਦੁਆਰਾ ਸਾਹਿਬ ਜਾਣਾ, ਉਸ 'ਚ ਵੀ ਪਾ ਸਕਦੇ ਹਾਂ, ਠੀਕ ਹੈ ਜੀ। ਲਓ ਜੀ, ਹੁਣ ਦੇਖੋ ਤੁਸੀਂ ਕਲਰ, ਕਲਰ ਬਹੁਤ ਸੋਹਣਾ ਜੀ। 5 ਮੀਟਰ ਦਾ, ਲੱਗ ਨਹੀਂ ਰਿਹਾ 5 ਮੀਟਰ ਦਾ, ਲੱਗਦਾ 2 ਮੀਟਰ ਦਾ ਪੀਸ ਹੈ, ਕਿਉਂਕਿ ਲਾਈਟ ਵੇਟ ਹੈ, ਪਰ ਹੈ 5 ਮੀਟਰ। ਦੇਖੋ ਕਲਰ ਬਹੁਤ ਸੋਹਣਾ ਜੀ, ਬਹੁਤ ਸੋਹਣਾ। ਅੱਜ ਦੇ ਚ ਰਹਿਣਗੇ ਇਟਾਲੀਅਨ ਪਸ਼ਮੀਨਾ ਤੇ ਟੀਸਟਾ ਪਸ਼ਮੀਨਾ। ਹੁਣ ਇਹਨੂੰ ਫਿਰ ਦਿਖਾਉਂਗੀ, ਹਰੇ ਹਰੇ ਹੋ ਜਾਣਗੇ ਦੋਨੋਂ। ਉਹ ਵੀਰ ਜੀ ਕਹਿ ਰਹੇ ਸੀ, ਦੋਨੋਂ ਹੀ ਹਰੇ ਹਰੇ ਲੈ ਰਹੇ ਹੋ। ਮੈਂ ਕਿਹਾ ਜਿੱਦਾਂ ਜਿੱਦਾਂ ਦੇ ਮੈਂ ਆਪਣੀ ਹੀ ਚੁਆਇਸ ਦੇ ਲੈਂਦੀ ਆ। ਮੇਰੇ ਇਹੋ ਜਿਹੇ ਕਸਟਮਰ ਆ ਨਾ ਬਹੁਤ ਜ਼ਿਆਦੇ, ਮੇਰੀਆਂ ਕਈ ਭੈਣਾਂ ਨੇ ਬਾਹਰ, ਮੈਂ ਉਹਨਾਂ ਨੂੰ ਬਾਅਦ ਚ ਦਿਖਾਉਂਦੀ ਆ। ਮੈਂ ਆਪਣੀ ਪਸੰਦ ਦੇ ਸੂਟ ਲੈ ਕੇ ਆਉਂਦੀ ਹੁੰਦੀ ਆ ਵੀ ਮੈਂ ਹੁਣ ਆਹ ਲਏ, ਕਿਉਂਕਿ ਕੱਪੜਾ ਵੇਚਦੇ ਆ ਜੀ, ਪਤਾ ਹੈ ਚੀਜ਼ ਵਧੀਆ ਭੇਜਾਂਗੇ, ਰੰਗ ਵਧੀਆ ਭੇਜਾਂਗੇ, ਤਾਂ ਹੀ ਗਾਹਾਂ ਨੂੰ ਅਗਲਾ ਫਿਰ ਲਏਗਾ, ਹਨਾ। ਤੇ ਬਹੁਤ ਸੋਹਣਾ ਹੈ ਜੀ, ਬਹੁਤ ਵਧੀਆ। ਤੇ ਇਹ ਹੈਗਾ ਮਸਟਰਡ ਕਲਰ ਦੇ ਵਿੱਚ ਜੀ, ਬਹੁਤ ਸੋਹਣਾ। ਦੇਖੋ ਕਲਰ ਸੋਹਣੇ ਆ ਰਹੇ ਨਾ ਪੁੱਤ?
हाँ जी।
ਬਹੁਤ ਸੋਹਣਾ। ਦੇਖੋ ਇਹ ਮਸਟਰਡ ਦੇ ਵਿੱਚ ਆ ਗਿਆ ਜੀ, ਠੀਕ ਹੈ ਨਾ, ਇਹ ਮਸਟਰਡ ਚ ਆ ਗਿਆ। ਤੇ ਇਹ ਹੈਗਾ ਜੀ, ਨਾ ਤਾਂ ਇਹ ਨਾਭੀ ਰੰਗ ਆ, ਨਾ ਇਹ ਗਾਜਰੀ ਆ, ਨਾ ਇਹ ਰੈੱਡ ਹੈ, ਇਹ ਵੀ ਨਵਾਂ ਜਿਹਾ ਹੀ ਰੰਗ ਹੈ। ਇਹ ਵੀ ਅੱਛਾ ਲੱਗ ਰਿਹਾ ਕਲਰ, ਇਹ ਵੀ ਬਹੁਤ ਸੋਹਣਾ ਲੱਗ ਰਿਹਾ, ਪਰ ਇਹ ਨਾਭੀ ਨਹੀਂ ਹੈਗਾ। ਬਹੁਤ ਪਿਆਰਾ ਕਲਰ ਹੈ ਇਹ ਵੀ।
कोई सब्जी होती है ऐसी सी?
ਕੋਈ ਸਬਜ਼ੀ ਨਹੀਂ ਹੁੰਦੀ ਐਸੀ ਐਸੀ ਸੀ। ਆ ਲਓ ਜੀ, ਹੁਣ ਦਿਖਾਣਾ ਤੁਹਾਨੂੰ ਇਹ ਵਾਲਾ ਗ੍ਰੀਨ, ਇਹ ਵੀ ਕਲਰ ਬਹੁਤ ਸੋਹਣਾ ਹੈ ਪਸ਼ਮੀਨੇ ਦੇ ਵਿੱਚ ਨਾ, ਜਿਹੜਾ ਇਹ ਵਾਲਾ ਕਲਰ ਆਇਆ, ਇਹ ਵੀ ਬਹੁਤ ਪਿਆਰਾ। ਇਹ ਹੈਗਾ ਜੀ ਤੋਤੀਆ ਗ੍ਰੀਨ, ਇਹ ਤੋਤੀਆ ਗ੍ਰੀਨ ਆ, ਠੀਕ ਹੈ ਨਾ। ਅੱਗੇ ਕਹਿ ਦਿੰਦੇ ਹੁੰਦੇ ਸੀ ਇਹਨੂੰ ਡੇਕ ਰੰਗਾ ਕਹਿ ਦਿੰਦੇ ਹੁੰਦੇ ਸੀ ਪੰਜਾਬੀ ਭੈਣਾਂ ਵਿਚਾਰੀਆਂ ਸਾਡੀਆਂ ਪਿੰਡਾਂ ਦੇ ਵਿੱਚ ਰਹਿਣ ਵਾਲੀਆਂ ਸਾਡੇ ਨਾਲ, ਹਨਾ। ਤੇ ਇਹਨੂੰ ਪਤਾ ਨਹੀਂ ਕਿਹੜਾ ਰੰਗ ਕਹਿੰਦੇ ਸੀ, ਨਹੀਂ ਸਮਝ ਹੈਗੀ ਬਿਲਕੁਲ ਵੀ ਜੀ। ਤੇ ਪਰ ਬਹੁਤ ਸੋਹਣਾ ਜੀ, ਜਿੱਧਰ ਨੂੰ ਬਾਕੀ ਪਤਾ ਚੱਲੂਗਾ, ਜੇ ਉਹ ਕੋਈ ਵੀ ਭੈਣ ਭਾਈ ਹੋਰ ਵੀ ਲਊਗਾ ਨਾ, ਵੀ ਮਤਲਬ ਕਿ ਉਹਨੂੰ ਪਤਾ ਚੱਲੂਗਾ ਵੀ ਹਾਂ, ਇਸ ਲੇਡੀਜ਼ ਨੇ ਵਾਕਈ ਅੱਛੀ ਵਾਲੀ ਵੈਰਾਈਟੀ ਪਾਈ ਹੋਈ ਹੈ, ਹਨਾ, ਅੱਛਾ ਸੋਹਣਾ ਸੂਟ ਪਾਇਆ ਹੋਇਆ। ਬਾਕੀ ਆਪਾਂ ਨੇ ਚਲੋ ਕਿਸੇ ਤੋਂ ਕਿਆ ਲੈਣਾ, ਮੇਨ ਗੱਲ ਹੈ ਕਿ ਸਾਨੂੰ ਵੀ ਪਤਾ ਕਿ ਹਾਂ, ਮੇਰੇ ਕੋਲ ਹੁਣ ਜਿੰਨਾ ਵੀ ਆ ਰਿਹਾ ਨਾ, ਪਿਛਲੇ ਸਾਲ ਰਾਮ ਟੈਕਸ ਨਾ, ਪਿਛਲੇ ਤੋਂ ਪਿਛਲੇ ਸਾਲ ਰਾਮ ਟੈਕਸ ਬਹੁਤ ਜ਼ਿਆਦਾ ਵੇਚਿਆ ਸੀ, ਇੰਨਾ ਰਾਮ ਟੈਕਸ ਵੇਚਿਆ ਸੀ। ਹਾਂ, ਹੁਣ ਰਾਮ ਟੈਕਸ ਦੀ ਬਜਾਏ ਨਾ ਆ ਰਿਹਾ ਰਾਮਟੈਕਸ ਬਹੁਤ ਵਾਧੂ ਆ ਰਿਹਾ। ਉਸ ਤੋਂ ਬਾਅਦ ਕੇ ਨਾ 10 ਗੁਣਾ ਜ਼ਿਆਦਾ ਟੀਸਟਾ ਆ ਰਹੀ ਹੈ। ਟੀਸਟਾ ਹੀ ਟੀਸਟਾ, ਟੀਸਟਾ ਹੀ ਟੀਸਟਾ ਆ ਰਹੀ ਹੈ, ਬਹੁਤ ਵਧੀਆ, ਕਿਉਂਕਿ ਟੀਸਟਾ ਮਹਿੰਗਾ ਜ਼ਰੂਰ ਹੈ, ਪਰ ਟੀਸਟਾ ਦਾ ਵੀ ਕੋਈ ਉਹ ਹੈ ਬਹੁਤ ਹੀ ਅੱਛਾ, ਕਿਉਂਕਿ ਇਹ ਇੱਕ ਨੈਚੁਰਲੀ ਜਿਹਾ ਕੱਪੜਾ ਹੋ ਜਾਂਦਾ ਹੈ, ਕਿਉਂਕਿ ਬੂਰ ਨਹੀਂ ਆਉਂਦਾ, ਰੰਗ ਨਹੀਂ ਫੇਡ ਹੁੰਦਾ।
बाकी अब सारे सब्सक्राइब कर लो, अब तो आती ही सूट्स की वीडियो है।
ਹਾਂਜੀ, ਹੁਣ ਨਾ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ। ਹੁਣ ਫੇਰ ਨਾ ਸੌਰੀ ਕਮੈਂਟ ਕਰਨ ਤੋਂ ਜੇ ਮੈਂ ਕਹਿਣ ਤੇ ਹਟ ਜਾਂਦੀ ਹਾਂ ਵੀ ਕਮੈਂਟ ਤੁਸੀਂ ਨਾ ਕਰੋ ਹਨਾ, ਵੀ ਕਰੋ ਜਾਂ ਵੀ ਮਤਲਬ ਬੋਲਦੇ ਹੋ ਨਹੀਂ ਕੁਝ ਵੀ ਫਿਰ ਕਰਦੇ ਨਹੀਂ।
मम्मी आपके एक कस्टमर को तो बोलना ही नहीं पड़ता कि कमेंट कर दो।
ਹਾਂਜੀ, ਤੇ ਇੱਕ ਗੱਲ ਹੈ ਜੀ, ਸਾਡੇ ਨਾ ਕਿ ਜਲੰਧਰ ਤੋਂ ਦੀਦੀ ਸਾਨੂੰ ਨਾ ਜਿੱਦਣ ਦੀ ਸਾਡੀ ਅਸੀਂ ਵੀਡੀਓ ਪਾਉਣੀ ਸ਼ੁਰੂ ਕਰੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਨਾ ਉਹਨਾਂ ਨੇ ਕਮੈਂਟ ਕਰਨਾ ਹੀ ਕਰਨਾ ਹੈ। ਉਹਨਾਂ ਨੇ ਨਾ ਸਾਡੇ ਮੋਬਾਈਲ ਦੇ ਉੱਪਰ ਨਾ ਜਿਹੜੀ ਆਪਣੀ ਉਹ ਹੁੰਦਾ ਹੈ ਪ੍ਰਾਈਵੇਟ ਅਕਾਊਂਟ ਹੁੰਦਾ ਹੈ YouTube ਦਾ, ਮੈਂ ਦੱਸਦੀ ਹਾਂ ਮੈਂ ਕਿਆ ਬੋਲਣਾ ਚਾਹੁੰਦੀ ਹਾਂ, ਜਿਹੜਾ ਅਸੀਂ ਸ਼ੇਅਰ ਨਹੀਂ ਕਰ ਸਕਦੇ, ਸਾਡਾ YouTube ਦਾ ਪ੍ਰਾਈਵੇਟ ਅਕਾਊਂਟ YouTube ਦੇ ਨਾਲ ਲਿੰਕ ਹੈ ਨਾ, ਉਸ ਦੇ ਉੱਪਰ ਨਾ ਜਿਹੜਾ ਸਾਨੂੰ ਡੇਲੀ ਉਹ ਕਰਦਾ ਨਾ ਕਮੈਂਟ ਡੇਲੀ, ਪਹਿਲੀ ਵੀਡੀਓ ਤੋਂ ਲੈ ਕੇ ਹੁਣ ਤੱਕ, ਉਹਨਾਂ ਨੇ ਨਾ ਉਸ ਬੰਦੇ ਦੇ ਲਈ, ਉਸ ਪਰਸਨ ਦੇ ਲਈ ਦਿਲ ਭੇਜਿਆ ਕਿ ਇਹ ਤੁਹਾਡਾ ਬਹੁਤ ਹੀ ਪੱਕਾ ਸਬਸਕ੍ਰਾਈਬਰ ਹੈ।
क्या बोलना चाह रहे हो, क्या बोलना चाह रहे हो? हम्म। हाँ, उस चीज को सब्सक्रिप्शन बोलते हैं।
ਹੈਂ?
सब्सक्रिप्शन।
ਹਾਂ, ਸਬਸਕ੍ਰਿਪਸ਼ਨ, ਹਾਂਜੀ, ਉਹ ਭੇਜਿਆ ਕਿ ਮੈਨੂੰ ਬੇਟੀ ਨੇ ਦੱਸਿਆ, ਕਹਿੰਦੇ ਮੰਮੀ ਆਂਟੀ ਜੀ ਦੇ ਲਈ ਇਹ ਆਇਆ, ਕਿਉਂਕਿ ਇਹ ਤੁਹਾਡਾ ਸਭ ਤੋਂ ਵੱਡਾ ਮਤਲਬ ਕਿ ਉਹ ਹੈ ਪੱਕਾ ਸਬਸਕ੍ਰਾਈਬਰ ਹੈ।
बोलो सब्सक्रिप्शन।
ਸਬਸਕ੍ਰਾਈਬਰ ਤਾਂ ਬਹੁਤ ਜ਼ਿਆਦਾ ਕਿ ਇਹ ਕਮੈਂਟ ਕਰਨਾ ਕਦੇ ਨਹੀਂ ਭੁੱਲਦੇ, ਇਹ 100% ਕਮੈਂਟ। ਹੁਣ ਉਸ ਆਪਣੇ ਆਪ ਹੀ ਸਮਝ ਜਾਣਗੇ ਕਿ ਉਹ ਕੌਣ ਹੈ, ਕਿ ਮੈਂ ਡੇਲੀ ਹੀ ਕਮੈਂਟ ਕਰਦੀ ਹਾਂ, ਮੈਂ ਡੇਲੀ ਹੀ ਕਰਦੀ ਹਾਂ ਉਹਨਾਂ ਦੇ ਲਈ। ਮੈਂ ਤਾਂ ਕਹਿੰਦੀ ਤੁਸੀਂ ਵੀ ਏਦਾਂ ਹੀ।
मम्मी मुझे लगता है वो आपके कोई कस्टमर नहीं, आपका कोई ब्लड रिलेशन है उनके साथ।
ਹਾਂ ਬੇਟੇ, ਸਾਰਿਆਂ ਨਾਲ ਹੀ ਹੈ ਮੇਰਾ, ਸਭ ਨਾਲ ਹੀ ਹੈ।
हाँ।
ਦੇਖੋ ਮੈਨੂੰ ਕੋਈ ਮੇਰੇ ਘਰ ਕੋਈ ਆਵੇ, ਮੇਰੇ ਨਾਲ ਕੋਈ ਜਿਹੜੇ ਘਰ ਆਣਗੇ ਉਹਨਾਂ ਲਈ ਵੀ ਬਹੁਤ welcome. ਸਾਨੂੰ ਇਹ ਹੁੰਦਾ ਸੀ ਕਿੱਥੇ ਬਿਠਾਈਏ, ਐ ਹੁੰਦਾ। ਬਾਕੀ ਅਸੀਂ ਦਿਲ ਤੋਂ ਪਿਆਰ ਕਰਦੇ ਆ ਹਨਾ, ਜਦੋਂ ਵੀ ਸਾਡੇ ਘਰ ਕੋਈ ਆਉਂਦਾ ਹੈ।
हम्म।
ਦੂਜੀ ਗੱਲ ਹੈ, ਜਦੋਂ ਵੀ ਕੋਈ ਰਾਹ ਰਸਤੇ 'ਚ ਮਿਲ ਜਾਂਦਾ, ਉਹ ਕੋਈ ਆਪਣੇ ਨਾਲ ਪਿਆਰ ਕੇ ਹੱਸ ਕੇ ਬੋਲ ਜਾਂਦਾ, ਦੋ ਮਿੱਠੇ ਬੋਲ, ਆਪਾਂ ਵੀ ਫਿਰ ਪੂਰੀ ਤਰ੍ਹਾਂ ਅਗਲੇ ਤੇ ਮਤਲਬ ਕਿ ਪਿਆਰ ਨਾਲ ਹੀ ਗੱਲ। ਤੇ ਬਾਕੀ ਸਾਰੇ ਜਾਣੇ ਉਸੇ ਦੀਦੀ ਦੀ ਤਰ੍ਹਾਂ ਬਣੋ, ਡੇਲੀ ਕਮੈਂਟ ਕਰਿਆ ਕਰੋ ਜੀ। ਤੁਹਾਡੇ ਕਮੈਂਟ ਕਰਨ ਦੇ ਨਾਲ ਕਿਤੇ ਭੈਣ ਦੀ ਚੜ੍ਹਾਈ ਹੋ ਜਾਵੇ ਜੀ, ਸਾਰੇ ਜਾਣੇ ਅਰਦਾਸ ਕਰੋ। ਤੇ ਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਇੰਨੇ ਪਿਆਰੇ ਪਿਆਰੇ ਸੂਟ ਆਏ ਆ, ਇੰਨੇ ਸੋਹਣੇ ਸੋਹਣੇ ਸੂਟ ਆਏ ਆ, ਤੇ ਮਿਲੇਗਾ 5 ਮੀਟਰ, ਠੀਕ ਹੈ ਨਾ ਜੀ? 5 ਤੋਂ ਘੱਟ ਕੱਟ ਨਹੀਂ ਲੱਗੇਗਾ। ਲਗਵਾ ਕੇ ਵੀ ਕਿਆ ਕਰੋਗੇ, ਪਾਉਂਗੇ ਫਿਰ ਸਲਵਾਰਾਂ ਦਾ ਵੀ ਤਾਂ ਫਿਰ ਖਰੀਦੋਗੇ ਤਾਂ ਫਿਰ ਪੂਰਾ 5 ਹੀ ਲੈ ਕੇ ਫਾਇਦਾ ਹੈ। ਲੋ ਜੀ, ਹੁਣ ਇਹਨਾਂ ਦੇ ਉੱਪਰ ਹੋਏਗੀ ਕਢਾਈ। ਜਿੱਦਣ ਵੀ ਕਢਾਈ ਹੋ ਕੇ ਆ ਗਏ, ਉਦਣ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਫਿਰ ਤੁਸੀਂ ਮੰਨਿਓ ਵੀ ਹਾਂ ਇਹਨਾਂ ਹੁਣ ਪਲੇਨ ਸੂਟਾਂ ਦਾ ਬਣਾਇਆ ਕੀ ਚੀਜ਼ ਹੈ।
ਪਿਓਰ ਦੀ ਪਸ਼ਮੀਨਾ ਜੀ, 100% ਬਿਲਕੁਲ ਲਾਈਟ weight ਦਾ ਪਿਓਰ ਦਾ ਪਸ਼ਮੀਨਾ। ਚਲੋ ਜੀ, ਹੁਣ ਵਲੌਗ the and ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਲੋ ਜੀ, ਆ ਸਾਰੇ ਰੰਗ ਹੁਣ ਆਪਾਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੇ ਆਂ। ਸਭ ਤੋਂ ਪਹਿਲਾਂ ਤੁਸੀਂ ਆਹ ਵਾਲਾ ਕਲਰ ਦੇਖੋ, ਇੰਨਾ ਪਿਆਰਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ, ਪਿਓਰ ਟੀਸਟਾ ਦੇ ਅੰਦਰ, ਬਿਲਕੁਲ ਪਿਓਰ, ਜਿਵੇਂ ਕਿ ਆਪਣੇ ਕੋਲ ਪਿਓਰ ਸਿਲਕ ਆਂਦੀ ਆ, ਉਦਾਂ ਹੀ ਪਿਓਰ ਟੀਸਟਾ। ਇਹ ਆ ਗਿਆ ਜੀ ਹੁਣ ਆਪਣੇ ਕੋਲ ਫਿਰੋਜ਼ੀ ਕਲਰ। ਇਹ ਆ ਗਿਆ ਆਪਣੇ ਕੋਲ ਪਰਪਲ ਕਲਰ, ਜਿਹਨੂੰ ਵਾਈਨ ਕਲਰ ਕਹਿੰਦੇ ਆ। ਇਹ ਵਾਈਨ ਕਲਰ ਹੈ, ਪਰਪਲ ਨਹੀਂ ਹੈਗਾ। ਤੇ ਆਹ ਕਲਰ ਬਿਲਕੁਲ ਲਾਈਟ ਗ੍ਰੀਨ ਜਿਹਾ। ਤੇ ਇੱਧਰ ਆ ਗਿਆ ਆਪਣੇ ਕੋਲ ਬਿਲਕੁਲ ਫਿੱਕਾ ਜਿਹਾ ਗਾਜਰੀ ਜਿਹਾ ਕਲਰ। ਤੇ ਇੱਧਰ ਆ ਗਿਆ ਜੀ ਆਪਣੇ ਕੋਲ ਬਿਲਕੁਲ ਲਾਈਟ ਸਕਿਨ, ਬਿਲਕੁਲ ਲਾਈਟ, ਬਿਲਕੁਲ ਸਕਿਨ ਨਹੀਂ ਕਹਿ ਸਕਦੇ ਇਹਨੂੰ, ਇਹਨੂੰ ਆਪਾਂ ਬਿਲਕੁਲ ਕਰੀਮ, ਆਫ ਵਾਈਟ ਕਰੀਮ। ਤੇ ਇੱਧਰ ਆ ਗਿਆ ਜੀ ਰੈੱਡ ਗਾਜਰੀ। ਇਹ ਪਿਓਰ ਰੈੱਡ ਜਾਂ ਮਹਿਰੂਨ ਨਹੀਂ ਹੈਗਾ, ਇਹ ਗਾਜਰੀ ਜਿਹਾ ਸ਼ੇਡ ਹੈ। ਤੇ ਉੱਪਰ ਆ ਗਿਆ ਬਿਲਕੁਲ, ਇਹਨਾਂ ਕਲਰਾਂ ਦੀ ਸਮਝ ਨਹੀਂ ਹੈਗੀ, ਪਰ ਤੁਸੀਂ ਆਪਣੇ ਆਪੇ ਦੇਖੋ, ਬਿਲਕੁਲ ਐਜ਼ it is ਹੀ ਆਉਣਗੇ ਜੋ ਮੈਂ ਵੀਡੀਓਜ਼ ਦੇ ਵਿੱਚ ਦਿਖਾ ਰਹੀ ਹਾਂ। ਤੇ ਇੱਧਰ ਆ ਗਿਆ ਜੀ ਮੋਰ ਪੰਖੀਆ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈ। ਤੇ ਇਹ ਹੈਗਾ ਜੀ ਬਲੈਕ ਕਲਰ। ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ, ਇੱਕ ਤੋਂ ਇੱਕ ਕਲਰ ਨੇ, ਬਹੁਤ ਹੀ ਜ਼ਿਆਦਾ ਵਧੀਆ। ਤੇ ਮੇਨ ਗੱਲ ਹੈ ਕਿ ਫੈਬਰਿਕ ਜਿੰਨੀ ਵੀ ਆਪਾਂ ਨੇ ਵਰਕ ਕਰਵਾਉਣਾ, ਇਹ ਆ ਗਿਆ ਜੀ ਗੁਲਾਬੀ ਰੰਗ। ਜੇ ਆਪਾਂ ਨੇ ਵਰਕ ਕਰਵਾਉਣਾ ਤਾਂ ਇਸ ਐਵੇਂ ਦੇ ਸੂਟਾਂ ਤੇ ਕਰਾਓ। ਇਹ ਆ ਗਿਆ ਮਸਟਰਡ, ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਇੱਧਰ ਆ ਗਿਆ ਜੀ ਪਿੰਕ ਕਲਰ। ਇਹਨਾਂ ਵਿੱਚੋਂ ਆਪਾਂ ਚਾਰ ਸੂਟ ਲਏ ਨੇ, ਚਾਰੋਂ ਸੂਟ ਆਪਣੇ ਇੱਕੋ ਹੀ ਘਰ ਦੇ ਵਿੱਚ ਫੈਮਿਲੀ ਨੇ ਮੰਗਵਾਏ ਨੇ। ਤੇ ਉਧਰ ਵੀ ਆ ਗਿਆ ਇੱਕ ਪੀਸ ਹੋਰ, ਇਹ ਵੀ ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ। ਤੇ ਇੱਧਰ ਆ ਗਿਆ ਜੀ, ਨੀਚੇ ਆ ਗਿਆ ਸੀ ਗ੍ਰੀਨ ਕਲਰ ਤੇ ਉਧਰ ਆ ਗਿਆ ਡਾਰਕ ਮਹਿੰਦੀ ਕਲਰ। ਕੱਪੜਾ ਬਹੁਤ ਸੋਹਣਾ, ਸਾਰਾ ਬਹੁਤ ਵਧੀਆ। ਕਲਰ ਨਾ ਇੱਕ ਤੋਂ ਇੱਕ ਨੇ, ਇੱਕ ਤੋਂ ਇੱਕ ਕਲਰ ਨੇ ਤੇ ਸਾਰੇ ਬਹੁਤ ਜ਼ਿਆਦਾ ਵਧੀਆ ਨੇ। ਬਸ ਹੁਣ ਤੁਸੀਂ ਦੱਸੋ ਕਿ ਤੁਹਾਨੂੰ ਇਹਨਾਂ ਚੋਂ ਕਿਹੜਾ ਕਿਹੜਾ ਰੰਗ ਚਾਹੀਦਾ। ਸਾਰੇ ਰੰਗ ਨਾ ਬਹੁਤ ਜ਼ਿਆਦਾ ਸੋਹਣੇ ਨੇ ਆਪੋ ਆਪਣੀ ਜਗ੍ਹਾ, ਜਿਹੜਾ ਮਰਜ਼ੀ ਲੈ ਲਓ। ਜਦੋਂ ਹੱਥ 'ਚ ਆ ਜਾਂਦਾ ਨਾ ਨੈਚੁਰਲੀ, ਉਦੋਂ ਆਪਾਂ ਨੂੰ ਜ਼ਿਆਦਾ ਵਧੀਆ ਲੱਗਦਾ ਵੀ ਹਾਂ। ਹੁਣ ਦੇਖੋ, ਹੁਣ ਪ੍ਰੋਪਰ ਰੰਗ ਆ ਰਹੇ ਨੇ, ਜਿਹੜੇ ਜਿਹੜੇ ਹੁਣ ਰੰਗ ਆ ਰਹੇ ਨੇ ਨਾ, ਉਹੀ ਰੰਗ। ਇਹ ਜਿਹੜਾ ਗ੍ਰੀਨ ਕਲਰ ਆ ਨਾ, ਇੱਕ ਨੰਬਰ ਡਾਰਕ ਹੈ, ਲਾਈਟ ਨਹੀਂ ਹੈਗਾ। ਤੇ ਇਹ ਆਫ ਵਾਈਟ ਹੈ, ਜਿਵੇਂ ਕਿ ਕਈ ਵਾਰੀ ਜੈਂਟਸ ਦਾ ਕੁੜਤਾ ਪਜਾਮਾ ਹੁੰਦਾ, ਐਵੇਂ ਦੇ ਕਲਰ ਦਾ ਹੁੰਦਾ, ਕਿਉਂਕਿ ਕਈ ਆਪਾਂ ਕੋਈ ਵਿਆਹ ਸ਼ਾਦੀ ਹੋਵੇ, ਆਪਾਂ ਨੇ ਕਿਸੇ ਬਜ਼ੁਰਗ ਨੂੰ ਵੀ ਬਣਾ ਕੇ ਦੇਣਾ ਪੈਂਦਾ।
ਤੇ ਆਹ ਦੇਖੋ ਜੀ, ਜਿਹੜੇ ਜਿਹੜੇ ਮੈਨੂੰ ਕਲਰ, ਇਹ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਪਸੰਦ ਦੇ ਲਓ। ਮੈਨੂੰ ਜਿਹੜੇ ਚਾਰ ਰੰਗ, ਵੈਸੇ ਤਾਂ ਮੈਨੂੰ ਸਾਰੇ ਸੋਹਣੇ ਲੱਗ ਰਹੇ ਨੇ, ਪਰ ਉਹਨਾਂ ਨੇ ਡਾਰਕ ਕਲਰ ਕਿਹਾ ਸੀ। ਮੈਂ ਚਾਰ ਦਾ ਚਾਰਟ ਲਿਆ ਤੇ ਚਾਰ ਦਾ ਚਾਰਟ ਹੀ ਮੈਂਨੇ ਡਾਰਕ ਕਲਰ ਦਾ ਲਿਆ ਤੇ ਉਹ ਹੁਣ ਜਾਏਗਾ ਵਰਕ ਹੋਣ ਵਾਸਤੇ, ਕਿਉਂਕਿ ਅਗਰ ਐਮਬ੍ਰੋਇਡਰੀ ਕਰਵਾਉਣੀ ਹੈ ਤਾਂ ਉਹਦੇ ਲਈ ਨਾ ਹਮੇਸ਼ਾ ਆਪਾਂ ਨੂੰ ਡਾਰਕ ਕਲਰ ਦਾ ਸੂਟ ਹੋਵੇ ਨਾ, ਤਾਂ ਉਹਦੇ ਤੇ ਜ਼ਿਆਦਾ ਐਮਬ੍ਰੋਇਡਰੀ ਦੇ ਨਾ ਕਲਰ ਜ਼ਿਆਦਾ ਫੱਬਦੇ ਨੇ। ਤੇ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ। ਹੁਣ ਜਿਨ੍ਹਾਂ ਭੈਣਾਂ ਨੂੰ ਹੋਰ ਜ਼ਿਆਦਾ ਚਾਹੀਦੇ ਨੇ, ਪਲੀਜ਼ ਉਹ ਮੈਨੂੰ ਜਲਦੀ ਤੋਂ ਜਲਦੀ ਆਰਡਰ ਦੇ ਦੇਣ, ਤਾਂ ਕਿ ਆਪਾਂ ਉਹਨਾਂ ਦੇ ਵੀ ਆਰਡਰ ਨੂੰ ਪੂਰਾ ਕਰ ਸਕੀਏ, ਇਹ ਸੂਟ ਤੁਹਾਡੇ ਤੱਕ ਪਹੁੰਚਾ ਸਕੀਏ। ਪਰ ਵਰਕ ਤੋਂ ਬਿਨਾਂ ਨਾ ਲਿਓ, ਵਰਕ ਕਰਵਾ ਕੇ ਭੇਜਾਂਗੇ। ਦੇਖੋ ਜੀ, ਜੋ ਵੀ ਵਰਕ ਦਾ ਹੋਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਜਾਏਗਾ। ਜਦੋਂ ਇਹ ਸੂਟ ਨਾ ਹੁਣ ਮੈਂ ਵਰਕ ਵਾਸਤੇ ਦੇ ਕੇ ਆਵਾਂਗੀ, ਫੇਰ ਦੇਖਿਓ, ਉਸ ਤੋਂ ਬਾਅਦ ਫੇਰ ਤੁਹਾਡੇ ਨਾਲ ਸ਼ੇਅਰ ਕਰਾਂਗੀ। ਇਹ ਆ ਗਿਆ ਜੀ ਇਟਾਲੀਅਨ ਪਸ਼ਮੀਨਾ। ਇਸ ਪਸ਼ਮੀਨੇ, ਇਹ ਪਿਓਰ ਦਾ ਪਸ਼ਮੀਨਾ, ਇਟਾਲੀਅਨ ਪਸ਼ਮੀਨਾ। ਜਿਹੜਾ ਇਹ ਵਾਲਾ ਪਸ਼ਮੀਨਾ, ਇਸ ਦੇ ਹੈਗੀ ਆ ਚਮਕ, ਜਿਵੇਂ ਕਿ ਸਿਲਕ ਦੇ ਵਿੱਚ ਚਮਕ ਹੁੰਦੀ ਹੈ। ਕਲਰ ਸਾਰੇ ਇੱਕ ਤੋਂ ਇੱਕ ਨੇ। ਜੇ ਆਪਾਂ ਨੇ ਵਿਆਹ ਸ਼ਾਦੀ ਚ ਪਾਉਣਾ ਹੋਵੇ ਨਾ, ਤਾਂ ਇਹ ਵਾਲਾ ਸੂਟ ਬਿਲਕੁਲ ਠੀਕ ਰਹਿੰਦਾ। ਨਾਲੇ ਤਾਂ ਰੇਟ ਵੀ ਬਿਲਕੁਲ ਵਾਜਬ ਹੈ ਤੇ ਨਾਲੇ ਮਤਲਬ ਕਿ ਚੀਜ਼ ਵੀ ਬਹੁਤ ਵਧੀਆ, ਨਾਲੇ ਚਮਕ ਹੈ। ਇਸ ਤੇ ਬੰਦਾ ਭਾਵੇਂ ਕਿਹੜੀ ਵੀ ਐਮਬ੍ਰੋਇਡਰੀ ਕਰਵਾ ਲਵੇ, ਚਾਹੇ ਤਾਂ ਤੁਸੀਂ ਇਸ ਤੇ ਹੈਂਡ ਵਰਕ ਕਰਵਾਓ, ਚਾਹੇ ਐਮਬ੍ਰੋਇਡਰੀ ਕਰਵਾਓ, ਦੋਨੋਂ ਹੀ ਜ਼ਿਆਦਾ ਤੇ ਜ਼ਿਆਦਾ ਜਚਣਗੀਆਂ, ਦੋਨੋਂ ਹੀ ਦੋਨੋਂ ਕਢਾਈਆਂ, ਕਿਉਂਕਿ ਦੋਨੋਂ ਹੀ ਕਢਾਈਆਂ ਦੇ ਉੱਪਰ ਇਹ ਵਾਲੇ ਜਿਹੜੇ ਜੋ ਫੈਬਰਿਕ ਆ, ਉਹ ਦੋਨੋਂ ਹੀ ਬਹੁਤ ਜ਼ਿਆਦਾ ਸੋਹਣੀਆਂ ਲੱਗਣਗੀਆਂ। ਤੇ ਕਲਰ ਸਾਰੇ ਇਹਦੇ ਚ ਵੀ ਇੱਕ ਤੋਂ ਇੱਕ ਕਲਰ ਨੇ, ਇੱਕ ਤੋਂ ਇੱਕ। ਕਹਿੰਦੇ ਆਏ ਬਹੁਤ ਜ਼ਿਆਦਾ ਸਟਾਕ ਆਇਆ ਸੀ ਦੀਦੀ, ਸਾਰਾ ਨਿਕਲ ਗਿਆ। ਸਿਰਫ ਸਾਡੇ ਕੋਲ ਇਹ ਹੁਣ 6 ਪਤਾ ਨਹੀਂ 7 ਕਲਰ ਰਹਿ ਗਏ ਨੇ, ਉਹੀ ਉਹਨਾਂ ਨੇ ਸਾਡੇ ਨਾਲ ਸ਼ੇਅਰ ਕਰ ਲਏ ਨੇ। ਤੇ ਬਹੁਤ ਜ਼ਿਆਦਾ ਵਧੀਆ। ਮੇਰਾ ਇੱਥੋਂ ਤਕਰੀਬਨ ਤਕਰੀਬਨ, ਭਾਵੇਂ ਮੇਰਾ ਕੰਮ ਥੋੜਾ ਹੈ, ਮੇਰੇ ਕੋਲ ਜਿਵੇਂ 5-10 ਗਾਹਕ ਨਾ ਐਵਰੀ ਡੇ ਰਹਿੰਦੇ ਹੀ ਰਹਿੰਦੇ ਨੇ। ਇਹ ਕਿਉਂਕਿ ਤਕਰੀਬਨ ਹੈਗੇ ਵੀ ਫੋਰਨ ਦੀਆਂ ਭੈਣਾਂ ਦੇ ਨੇ। ਦੇਖੋ, ਹਰ ਇੱਕ ਦਾ ਸ਼ੌਂਕ ਹੁੰਦਾ ਹੈ, ਜ਼ਿਆਦਾ ਮਹਿੰਗਾ ਨਹੀਂ, ਜਿੰਨਾ ਕੁ ਮਤਲਬ ਕਿ 2000, 3000, 3500, 4000, ਇਸ ਪ੍ਰਾਈਸ ਦੇ ਵਿੱਚ ਵਿੱਚ ਆਪਾਂ ਸੇਲ ਕਰਦੇ ਆ। ਕੋਈ ਵੀ ਕੱਪੜਾ ਹੋਵੇ, ਜਿਵੇਂ ਕਿ ਕੋਈ ਹੈਂਡ ਵਰਕ, ਕੋਈ ਦੁਪੱਟਿਆਂ ਵਾਲੇ, ਇਹਨਾਂ ਦਾ ਪ੍ਰਾਈਸ ਘੱਟ ਹੈ। ਜੋ ਵੀ ਹੋਏਗਾ ਉਹ ਤੁਹਾਡੇ ਨਾਲ ਸ਼ੇਅਰ ਕਰਿਆ ਜਾਵੇਗਾ। ਬਿਲਕੁਲ ਜਨਰਲ ਰੇਟ ਨੇ ਤੇ ਤੁਸੀਂ ਜਦੋਂ ਮਰਜ਼ੀ। ਤੇ ਲਓ ਜੀ, ਹੁਣ ਜਿਨ੍ਹਾਂ ਜਿਨ੍ਹਾਂ ਨੇ ਭੈਣਾਂ ਨੇ ਫਟਾਫਟ ਮੈਨੂੰ ਆਰਡਰ ਦੇ ਦਿਓ, ਤਾਂ ਕਿ ਦੇਖੋ ਵਰਕ ਵਾਸਤੇ ਵੀ ਨਾ, ਦੇਖੋ ਮੇਰਾ ਕੱਲੀ ਦਾ ਘਰ ਤਾਂ ਜਾਂਦਾ ਨਹੀਂ ਹੈਗਾ। ਉਹਨਾਂ ਮੀਆਂ ਜੀ ਕੋਲ ਬਹੁਤ ਜ਼ਿਆਦਾ ਵਰਕ ਵਾਸਤੇ ਸੂਟ ਆਉਂਦੇ ਨੇ। ਉਹ ਕਹਿੰਦੇ ਨੇ ਵੀ ਦੇਖੋ ਥੋੜਾ ਜਿਹਾ ਕੁ ਤਾਂ ਟਾਈਮ ਲੱਗਦਾ ਹੈ। ਕੋਈ ਵੀ ਕੰਮ ਆ ਨਾ ਦੀਦੀ, ਇੱਕ ਤਾਂ ਸਰਦੀ ਦੇ ਦਿਨ ਨੇ, ਟਾਈਮ ਲੱਗਦਾ ਹੈ ਵੀ, ਪਰ ਜਦੋਂ ਵੀ ਵਰਕ, ਪਰ ਮੇਰੇ ਮੀਆਂ ਜੀ ਦੀ ਹੈ ਆਪਣਾ ਹੱਥ ਤੇ ਬਹੁਤ ਜ਼ਿਆਦਾ ਸਫਾਈ ਹੈ, ਬਹੁਤ ਜ਼ਿਆਦਾ ਸਫਾਈ ਹੈ। ਤੇ ਵਿਚਾਰੇ ਉਹ ਭਾਈ ਨਾ ਬਹੁਤ ਸੋਹਣਾ ਕੱਢਦੇ ਨੇ।
मेरी मम्मी कंघी कर रही है। मेरी मम्मी बाहर ही करती होती है, क्योंकि फिर अंदर तो मम्मी को ही होता है ना कि बाल बहुत साइडों पे जल जाता है, शीशे की साइड पे जल जाएगा, बेड के नीचे। अभी मैंने भी करानी है, मैं तो खुद ही करूँगी।
बेड के नीचे चल जाते हैं, शीशे की साइड पे चल जाते हैं, फिर मम्मी को पोछे में इतना टाइम लगता है। रूटीन है, चाहे सुबह के 4 बज रहे हो, जब मम्मी कत्तक में कुटिया जाती थी सुबह सुबह, 2:30 बजे, सॉरी, 4 बजे तो चली ही जाती थी मम्मी।
2:30 ਵਜੇ।
उस वक्त मम्मी यहीं पे करके जाती थी, मतलब रिस्क नहीं लेती मम्मी कभी भी। जब कि हम यहाँ पे आए, रिस्क तो मम्मी लेती नहीं। अगर मतलब अभी भी ये कंघे में लगे हुए हैं, अब इनको बाहर निकाल के जाएगी। और कई बार जब मैं स्कूल के लिए लेट हो जाती हूँ ना, मैं अंदर कर जाऊँगी, फिर मम्मी को इतना टाइम लग जाता है उस दिन। एक तो मम्मी फिर बिजनेस भी करती है ना, होता ही है थोड़ा बहुत। <laughs>